ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਪਰ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸਨ ਕਰੋੜਾਂ ਰੁਪਏ ਦੇ, ਉਸ ਨੂੰ ਲੈ ਕੇ ਇੱਕ ਪਰਮਿਸ਼ਨ ਦੇ ਦਿੱਤੀ ਗਈ ਹੈ ਕਿ ਕਾਰਵਾਈ ਹੈ ਜਿਹੜੀ ਉਹ ਆਰੰਭੀ ਜਾ ਸਕਦੀ ਹੈ। ਮਨੀ ਲਾਂਡਰਿੰਗ ਦੇ ਦੋਸ਼ ਤੈਅ ਹੋਏ ਸਨ, ਕਿਵੇਂ ਦੇਖਦੇ ਹੋ?
ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ।
ਜੀ।
ਉਹਨਾਂ ਨੇ ਕਈ ਆਪਣੇ ਵੀ ਆਗੂ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਹੱਥ ਪਾਇਆ। ਸਾਧੂ ਸਿੰਘ ਧਰਮਸੋਤ ਦੀ ਉਹਦੇ ਖਿਲਾਫ ਵਿਜੀਲੈਂਸ ਵੱਲੋਂ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦੇ ਭ੍ਰਿਸ਼ਟਾਚਾਰ ਦਾ ਮਾਮਲਾ ਬਾਈ ਦੇ ਵਿੱਚ ਦਰਜ ਹੋਇਆ ਸੀ। ਗਵਰਨਰ ਨੂੰ ਸਿਫਾਰਿਸ਼ ਕੀਤੀ ਹੈ ਇਸ ਗੱਲ ਦੀ ਕਿ ਇਸ ਕੇਸ ਦੀ ਪ੍ਰਵਾਨਗੀ ਦਿੱਤੀ ਜਾਵੇ ਕੇਸ ਚਲਾਉਣ ਦੇ ਲਈ। ਇਸ ਤਰ੍ਹਾਂ ਹੁਣ ਸਾਧੂ ਸਿੰਘ ਧਰਮਸੋਤ ਉਹਦੇ ਲਈ ਵੱਡੀ ਮੁਸੀਬਤ ਜਿਹੜੀ ਹੈਗੀ ਹੈ ਖੜੀ ਹੁੰਦੀ ਨਜ਼ਰ ਆ ਰਹੀ ਹੈ।
ਲਦਾਖ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਪਰ ਇੱਕ ਚਿੰਗਾੜੀ ਉੱਠੀ ਹੈ ਜਿਹੜੀ ਕਿ ਪੂਰਨ ਰਾਜ ਦੀ ਮੰਗ ਨੂੰ ਲੈ ਕੇ ਆ।
ਮੁੱਖ ਤੌਰ ਤੇ ਤੁਸੀਂ ਸੂਬਾ ਐਲਾਨਿਆ ਗਿਆ, ਇਹ ਸੂਬੇ ਨੂੰ ਕਬਾਇਲੀ ਸੂਬੇ ਵਾਲੀਆਂ ਸਹੂਲਤਾਂ ਉਹ ਮਿਲਣੀਆਂ ਚਾਹੀਦੀਆਂ, ਕਿਉਂਕਿ ਲੋਕ ਬਹੁਤ ਸਾਰੇ ਪਛੜੇ ਵੇ ਆ।
ਜੀ। ਹੂੰ
ਵਾਤਾਵਰਨ ਦੀ ਸੁਰੱਖਿਆ ਲਈ ਉੱਥੇ ਅੰਦੋਲਨ ਚਲਾਇਆ ਜਾ ਰਿਹਾ, ਪਿਛਲੇ ਕਈ ਦਿਨਾਂ ਤੋਂ ਉੱਥੇ ਜਿਹੜਾ ਹੈਗਾ ਭੁੱਖ ਹੜਤਾਲ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਹੋਈ। ਇਹ ਬੈਠਕ ਹੈ ਜਿਹੜੀ ਉਹ ਵਿਧਾਨ ਸਭਾ ਸੈਸ਼ਨ ਜਿਹੜਾ ਕਿ ਛੱਬੀ ਤਰੀਕ ਨੂੰ ਸ਼ੁਰੂ ਹੋਣ ਵਾਲਾ ਹੈ, ਛੱਬੀ ਸਤੰਬਰ ਨੂੰ, ਉਸ ਤੋਂ ਪਹਿਲਾਂ ਹੋਈ, ਜਿਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ, ਪਰ ਆਪਣੇ ਹੀ ਕੈਬਨਿਟ ਮੰਤਰੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਫੈਸਲੇ ਲਏ ਗਏ ਉਸ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਸਾਧੂ ਸਿੰਘ ਧਰਮਸੋਤ ਹੁਣਾਂ ਨੂੰ ਲੈ ਕੇ ਕਾਰਵਾਈ ਹੈ ਜਿਹੜੀ ਉਹ ਹੁਣ ਆਰੰਭੀ ਜਾਏਗੀ। ਇਸ ਤੋਂ ਇਲਾਵਾ ਗੱਲ ਹੈ ਜਿਹੜੀ ਉਹ ਮਨਜਿੰਦਰ ਸਿੰਘ ਲਾਲਪੁਰਾ ਦੀ ਕਰਾਂਗੇ, congress ਦੀ ਜੋ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਉਸ ਬਾਰੇ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ, ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਜਿਹਦੇ ਤੁਸੀਂ ਜ਼ਿਕਰ ਕੀਤਾ ਹੈ ਖਬਰਾਂ ਦਾ, ਤੁਹਾਡੇ ਕੋਲ ਚੰਗਾ ਭੰਡਾਰ ਹੈ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਇਸੇ ਕੈਬਨਿਟ ਬੈਠਕ ਦੀ ਕਰਾਂਗੇ ਜਿਸ ਦੇ ਵਿੱਚ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਪਰ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸਨ ਕਰੋੜਾਂ ਰੁਪਏ ਦੇ, ਉਸ ਨੂੰ ਲੈ ਕੇ ਇੱਕ ਪਰਮਿਸ਼ਨ ਦੇ ਦਿੱਤੀ ਗਈ ਹੈ ਕਿ ਕਾਰਵਾਈ ਹੈ ਜਿਹੜੀ ਉਹ ਆਰੰਭੀ ਜਾ ਸਕਦੀ ਹੈ।
ਲਓ ਸਵਾਲ।
ਮਨੀ ਲਾਂਡਰਿੰਗ ਦੇ ਦੋਸ਼ ਤੈਅ ਹੋਏ ਸਨ, ਕਿਵੇਂ ਦੇਖਦੇ ਇਸ ਨੂੰ?
ਬਹੁਤ ਅਹਿਮ ਮਾਮਲਾ। ਦੇਖੋ, ਲਗਾਤਾਰ aamadmiparty ਮੁੱਖ ਮੰਤਰੀ bhagwantmann ਇਹ ਕਹਿ ਰਿਹਾ ਕਿ ਸਾਡੀ ਨੀਤੀ ਹੈ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ।
ਜੀ।
ਉਹਨਾਂ ਨੇ ਕਈ ਆਪਣੇ ਵੀ ਆਗੂ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਹੱਥ ਪਾਇਆ। ਤੇ ਹੁਣ ਗੱਲ ਕਰਦੇ ਹਾਂ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੀ।
ਉਹਦੇ ਖਿਲਾਫ ਵਿਜੀਲੈਂਸ ਵੱਲੋਂ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦੇ ਭ੍ਰਿਸ਼ਟਾਚਾਰ ਦਾ ਮਾਮਲਾ ਬਾਈ ਦੇ ਵਿੱਚ ਦਰਜ ਹੋਇਆ ਸੀ। ਉਸ ਨੂੰ ਲੈ ਕੇ ਉਹ ਪਹਿਲਾਂ ਜੇਲ੍ਹ 'ਚ ਵੀ ਗਏ, ਪੁੱਛਗਿੱਛ ਵੀ ਕਈ ਵਾਰ ਹੋਈ ਤੇ ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਕਿ ਕਿਸੇ ਵੀ ਸਾਬਕਾ ਕੈਬਨਿਟ ਮੰਤਰੀ ਤੇ ਕੇਸ ਚਲਾਉਣ ਲਈ ਗਵਰਨਰ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਹੈ। ਅੱਜ ਜਿਹੜੀ ਕੈਬਨਿਟ ਹੋਈ ਹੈ, ਕੈਬਨਿਟ ਨੇ ਹਰੀ ਝੰਡੀ ਦੇ ਦਿੱਤੀ ਹੈ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਕੇਸ ਚਲਾਉਣ ਲਈ ਔਰ ਗਵਰਨਰ ਨੂੰ ਸਿਫਾਰਿਸ਼ ਕੀਤੀ ਹੈ ਇਸ ਗੱਲ ਦੀ ਕਿ ਇਸ ਕੇਸ ਦੀ ਪ੍ਰਵਾਨਗੀ ਦਿੱਤੀ ਜਾਵੇ ਕੇਸ ਚਲਾਉਣ ਦੇ ਲਈ। ਇਸ ਤਰ੍ਹਾਂ ਹੁਣ ਸਾਧੂ ਸਿੰਘ ਧਰਮਸੋਤ ਉਹਦੇ ਲਈ ਵੱਡੀ ਮੁਸੀਬਤ ਜਿਹੜੀ ਹੈਗੀ ਹੈ ਖੜੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਕੈਬਨਿਟ ਵੱਲੋਂ ਫੈਸਲਾ ਲੈਣ ਤੋਂ ਬਾਅਦ ਹੁਣ ਮਾਮਲਾ ਅੱਗੇ ਅਦਾਲਤੀ ਪ੍ਰਕਿਰਿਆ 'ਚ ਪਹੁੰਚ ਜਾਏਗਾ ਔਰ ਫੈਸਲਾ ਤਾਂ ਬੇਸ਼ੱਕ ਅਦਾਲਤਾਂ ਜਾ ਕੇ ਹੋਏਗਾ, ਪਰ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਸਾਧੂ ਸਿੰਘ ਧਰਮਸੋਤ ਨੂੰ ਜਿੱਥੇ ਇੱਕ ਵੱਡਾ ਝਟਕਾ ਹੈ, ਮੈਂ ਸਮਝਦਾ ਕਿ congress ਪਾਰਟੀ ਲਈ ਇੱਕ ਵੱਡੇ ਝਟਕੇ ਵਾਲੀ ਗੱਲ ਹੋਏਗੀ, ਕਿਉਂਕਿ congress ਲਗਾਤਾਰ ਇਹ ਕਹਿੰਦੀ ਰਹਿੰਦੀ ਹੈ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜੀ, ਸਾਡੇ ਖਿਲਾਫ ਬਦਲੇਖੋਰੀ ਦੀ ਭਾਵਨਾ ਕੀਤੀ ਜਾ ਰਹੀ ਹੈ। ਤੇ ਹੁਣ ਜਦੋਂ ਕੈਬਨਿਟ ਨੇ ਫੈਸਲਾ ਲਿਆ ਤਾਂ ਸੁਭਾਵਿਕ ਹੈ ਗਵਰਨਰ ਸਾਹਿਬ ਨੇ ਪ੍ਰਵਾਨਗੀ ਦੇ ਹੀ ਦੇਣੀ ਹੈ ਤੇ ਫਿਰ ਸਾਧੂ ਸਿੰਘ ਧਰਮਸੋਤ ਤੇ ਕੇਸ ਚੱਲੇਗਾ ਭ੍ਰਿਸ਼ਟਾਚਾਰ ਦੇ ਵੱਡੇ ਮਾਮਲੇ ਲੈ ਕੇ।
ਜੀ
ਔਰ ਅੱਜ ਵੀ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਬਾਅਦ ਜਿਹੜੇ ਆਪ ਦੇ ਕਦਵਰ ਆਗੂ ਹੈ, ਕੈਬਨਿਟ ਮੰਤਰੀ ਹੈ, ਵਿੱਤ ਮੰਤਰੀ ਹਰਪਾਲ ਚੀਮਾ ਤੇ ਉਹਨਾਂ ਨਾਲ ਕੈਬਨਿਟ ਮੰਤਰੀ ਸੰਜੀਵ ਅਰੋੜਾ, ਦੋਨਾਂ ਵੱਲੋਂ ਕਿਹਾ ਗਿਆ ਕਿ ਦੇਖੋ ਸਾਡੀ ਤਾਂ ਨੀਤੀ ਤੈਅ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੋਈ ਬਰਦਾਸ਼ਤ ਨਹੀਂ ਕੀਤਾ ਜਾਏਗਾ, ਚਾਹੇ ਕੋਈ ਵੱਡਾ ਹੋਵੇ ਛੋਟਾ ਹੋਵੇ।
ਹੂੰ
ਸੋ ਐਨ ਇੱਕ ਪੋਲੀਟੀਕਲ ਵੱਡਾ ਮਾਮਲਾ ਆਉਣ ਵਾਲੇ ਦਿਨਾਂ ਪੰਜਾਬ 'ਚ ਫੇਰ ਨਵੇਂ ਸਿਰੇ ਤੋਂ ਉੱਭਰ ਕੇ ਸਾਹਮਣੇ ਆ ਰਿਹਾ, ਜਦੋਂ ਸਾਧੂ ਸਿੰਘ ਧਰਮਸੋਤ ਭ੍ਰਿਸ਼ਟਾਚਾਰ ਦੇ ਮਾਮਲੇ ਲੈ ਕੇ ਕਟਹਿਰੇ 'ਚ ਖੜੇ ਹੁੰਦੇ ਨਜ਼ਰ ਆ ਰਹੇ ਆ। ਜੀ
ਜੀ ਹਾਂ, ਬਿਲਕੁਲ। ਸੋ ਪਿਛਲੇ ਦਿਨੀ bhagwantmann ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਕਿ ਕਾਗਜ਼ ਪੱਤਰ ਸਭ ਦੇ ਤਿਆਰ ਹੋ ਚੁੱਕੇ ਨੇ, ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਹਿੰਦੇ ਕਿ ਸਾਰਿਆਂ ਦੇ ਪੱਤਰ ਨੇ ਜਿਹੜੇ ਉਹ ਖੋਲ ਦਾਂਗੇ। ਸੋ congress ਦੇ ਸਾਬਕਾ ਮੰਤਰੀ ਨੇ ਜਿਹੜੇ ਉਹ ਫਸਦੇ ਨਜ਼ਰ ਆ ਰਹੇ ਨੇ। ਹੁਣ ਦੇਖਾਂਗੇ ਕਿ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ। ਸਿੱਧੂ ਸਾਹਿਬ, ਹੁਣ ਗੱਲ ਕਰਾਂਗੇ ਇਹਨਾਂ ਦੇ ਆਪਣੇ ਹੀ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੀ। ਆਪਾਂ ਜਾਣਦੇ ਹਾਂ ਪਿਛਲੇ ਦਿਨੀ ਜ਼ਿਲ੍ਹਾ ਸੈਸ਼ਨ ਕੋਰਟ ਜਿਹੜੇ ਤਰਨਤਾਰਨ ਦੇ ਨੇ, ਉਸ ਦੇ ਜੱਜ ਉਹਨਾਂ ਦੇ ਵੱਲੋਂ ਸਜ਼ਾ ਸੁਣਾਈ ਗਈ ਸੀ ਚਾਰ ਸਾਲ ਦੀ, ਪਰ ਇਸ ਸਜ਼ਾ ਨੂੰ ਚੁਣੌਤੀ ਦਿੱਤੀ ਹੈ ਹਾਈ ਕੋਰਟ ਦੇ ਵਿੱਚ ਤੇ ਮੰਗ ਕੀਤੀ ਗਈ ਹੈ ਕਿ ਇਸ ਨੂੰ ਲੈ ਕੇ ਜੋ ਅਪੀਲ ਦਾਇਰ ਕੀਤੀ ਗਈ ਹੈ ਉਸ ਵਿੱਚ ਕਿਹਾ ਗਿਆ ਕਿ ਸਜ਼ਾ ਤੇ ਰੋਕ ਲਗਾਈ ਜਾਵੇ, ਜਿਸ ਦਾ ਕਾਰਨ ਦੱਸਿਆ ਵੀ ਜੇ ਸਜ਼ਾ ਤੇ ਰੋਕ ਨਾ ਲੱਗੀ ਤਾਂ ਉਹਨਾਂ ਦੀ ਵਿਧਾਇਕੀ ਚਲੀ ਜਾਣੀ ਹੈ, ਜੋ ਉਹਨਾਂ ਦੇ ਵਕੀਲ ਕਹਿੰਦੇ ਨੇ।
ਬਿਲਕੁਲ
ਕਿਵੇਂ ਦੇਖਦੇ ਹੋ ਇਸ ਨੂੰ?
ਜੀ ਜੀ ਇਹ ਵੀ ਅਹਿਮ ਮੁੱਦਾ ਮਨਜਿੰਦਰ ਸਿੰਘ ਲਾਲਪੁਰਾ, ਦੇਖੋ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੀ ਹੈ, ਆਪ ਦੇ ਵਿਧਾਇਕ ਹੈ, ਪਰ ਵੀਹ ਸੌ ਤੇਰਾਂ ਦਾ ਪੁਰਾਣਾ ਕੇਸ ਹੈ। ਇੱਕ ਲੜਕੀ ਵੱਲੋਂ ਇਹਨਾਂ ਤੇ ਐਲੀਗੇਸ਼ਨ ਲਗਾਏ ਗਏ ਹੈ, ਉਹ ਅਦਾਲਤਾਂ 'ਚ ਵੱਖ-ਵੱਖ ਪੱਧਰ ਤੇ ਮਾਮਲਾ ਚੱਲਦਾ ਰਿਹਾ।
ਹੂੰ
ਮਾਮਲਾ ਵੀ ਕੋਈ ਛੋਟਾ ਮੋਟਾ ਮਾਮਲਾ ਨਹੀਂ, ਸੁਪਰੀਮ ਕੋਰਟ ਦੀ ਡਾਇਰੈਕਸ਼ਨ ਦੇ ਨਾਲ ਇਹ ਕਾਰਵਾਈ ਸ਼ੁਰੂ ਹੋਈ, ਉਸ ਤੋਂ ਬਾਅਦ ਕੇਸ ਦਰਜ ਹੋਇਆ ਤੇ ਪਿਛਲੇ ਦਿਨਾਂ 'ਚ ਅਦਾਲਤ ਨੇ, ਜ਼ਿਲ੍ਹਾ ਅਦਾਲਤ ਜਿਹੜੀ ਹੈਗੀ ਆ, ਉਹਨਾਂ ਵੱਲੋਂ ਇਹਨਾਂ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਤੇ ਹੁਣ ਉਹਨਾਂ ਨੇ ਹਾਈ ਕੋਰਟ ਦਾ ਬੂਹਾ ਖੜਕਾਇਆ। ਉਹਨਾਂ ਦਾ ਇੱਕ ਸਪਸ਼ਟ ਜਿਹਾ ਸਵਾਲ ਇਹ ਹੈ ਕਿ ਜਦੋਂ ਹਾਈ ਕੋਰਟ ਚਲੇ ਗਏ ਹੈ, ਉਹ ਤੋਂ ਬਾਅਦ ਜੇ ਤਾਂ ਕੋਈ ਰਾਹਤ ਮਿਲ ਜੇ, ਦੇਖੋ ਫੈਸਲਾ ਅਦਾਲਤਾਂ ਨੇ ਕਰਨਾ ਹੁੰਦਾ, ਫਿਰ ਤਾਂ ਵੱਖਰਾ ਮਾਮਲਾ ਹੈ। ਜੇ ਲਾਲਪੁਰਾ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਕੋਈ ਰਾਹਤ ਨਹੀਂ ਮਿਲਦੀ ਤਾਂ ਸਪਸ਼ਟ ਤੌਰ ਤੇ ਇੱਕ ਤਾਂ ਲਾਲਪੁਰਾ ਨੂੰ ਸਿੱਧੇ ਤੌਰ ਤੇ ਜੇਲ੍ਹ ਜਾਣਾ ਹੀ ਪਏਗਾ, ਦੂਜਾ ਉਹਨਾਂ ਦੀ ਵਿਧਾਇਕੀ ਵੀ ਚਲੀ ਜਾਏਗੀ, ਕਿਉਂਕਿ ਦੋ ਸਾਲ ਤੋਂ ਸੰਵਿਧਾਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ ਕਿ ਦੋ ਸਾਲ ਤੋਂ ਉੱਪਰ ਸਜ਼ਾ ਹੋਏਗੀ ਤਾਂ ਕਿਸੇ ਅਹੁਦੇ ਤੇ ਕੋਈ ਵਿਅਕਤੀ ਜਿਹੜਾ ਰਾਜਸੀ ਨੇਤਾ ਹੋਵੇ ਚਾਹੇ ਅਧਿਕਾਰੀ ਹੋਵੇ ਨਹੀਂ ਰਹਿ ਸਕਦਾ। ਸੋ ਜੇ ਸਜ਼ਾ ਦਾ ਪ੍ਰੋਵੀਜ਼ਨ ਹੋ ਗਿਆ ਚਾਰ ਸਾਲ ਦਾ, ਉਹਦੇ ਤੇ ਮੋਹਰ ਵੀ ਲੱਗ ਗਈ, ਵੱਧ ਘੱਟ ਸਜ਼ਾ ਕਰਨੀ ਅਦਾਲਤਾਂ ਦੇ ਕਈ ਵਾਰੀ ਮੌਕੇ ਮੁਤਾਬਕ ਇਸ ਤਰ੍ਹਾਂ ਦੇ ਤੱਥਾਂ ਮੁਤਾਬਕ ਫੈਸਲੇ ਲਏ ਜਾਂਦੇ ਆ। ਪਰ ਇੱਕ ਬੜਾ ਸਪਸ਼ਟ ਮਾਮਲਾ ਹੈ ਕਿ ਜੇ ਇਹਦੇ ਤੇ ਸਜ਼ਾ ਕਾਇਮ ਰਹਿ ਜਾਂਦੀ ਹੈ ਅਦਾਲਤ ਵੱਲੋਂ ਤਾਂ ਵਿਧਾਇਕ ਦੀ ਵਿਧਾਇਕੀ ਗਈ ਤੇ ਨਾਲ ਉਸ ਹਲਕੇ ਸਮਝ ਲਓ ਕਿ ਅਗਲੇ ਦਿਨਾਂ 'ਚ ਅਸੈਂਬਲੀ ਦੀਆਂ ਚੋਣਾਂ, ਜਨਰਲ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਹੋਰ ਵਿਧਾਨ ਸਭਾ ਦੀ ਚੋਣ ਵੀ ਆ ਸਕਦੀ ਹੈ।
ਹੂੰ
ਸੋ ਲਾਲਪੁਰਾ ਦਾ ਜਾਤੀ ਤੌਰ ਤੇ ਮੈਂ ਸਮਝਦਾ ਕਿ ਇੱਕ ਵੱਡਾ ਉਹਦੇ ਲਈ ਰਾਜਸੀ ਇਸ਼ੂ ਹੈਗਾ।
ਜੀ
ਦੇਖਿਆ ਜਾਏਗਾ ਕਿ ਹਾਈ ਕੋਰਟ ਕਿਸ ਨਿਰਣੇ ਤੇ ਪਹੁੰਚਦਾ, ਨੂੰ ਕੋਈ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ।
ਬਿਲਕੁਲ। ਹੂੰ
ਆਮ ਤੌਰ ਤੇ ਇੱਦਾਂ ਦੇ ਮਾਮਲੇ ਬਹੁਤ ਲਟਕਦੇ ਨਹੀਂ, ਅਦਾਲਤਾਂ ਜਲਦੀ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ ਕਰਦੀਆਂ। ਜੀ
ਜੀ ਸੋ ਸਾਹਿਬ, ਤੁਸੀਂ ਜ਼ਿਕਰ ਕੀਤਾ ਹੈ ਕਿ ਚੋਣ ਹੈ ਜਿਹੜੀ ਉਹ ਹੋ ਸਕਦੀ ਹੈ, ਪਰ ਇੱਕ ਚੋਣ ਹੈ ਜਿਹੜੀ ਉਹ ਆ ਚੁੱਕੀ ਹੈ, ਜਿਹੜੀ ਕੀ ਹੈ ਰਾਜ ਸਭਾ ਦੀ। ਆਪਾਂ ਜਾਣਦੇ ਹਾਂ ਕਿ ਲੁਧਿਆਣਾ ਦੇ ਵਿੱਚੋਂ ਜਦੋਂ ਅਰੋੜਾ ਸਾਹਿਬ ਬਣੇ ਐਮਐਲਏ ਤਾਂ ਉਹ ਰਾਜ ਸਭਾ ਵਾਲੀ ਸੀਟ ਖਾਲੀ ਹੋਈ। ਹੁਣ ਕਿਆਸਰਾਈਆਂ ਤਾਂ ਇਹ ਵੀ ਨੇ ਕਿ ਅਰਵਿੰਦ kejriwal ਨੇ ਜਿਹੜੇ ਉਸ ਸੀਟ ਤੋਂ ਜਿਹੜੇ ਰਾਜ ਸਭਾ ਮੈਂਬਰ ਬਣ ਸਕਦੇ ਨੇ, ਪਰ ਕਹਿੰਦੇ ਕਿ ਉਹਨਾਂ ਨੇ ਇਨਕਾਰ ਕਰ ਦਿੱਤਾ, ਇਸ ਲਈ ਹੁਣ ਉਹਨਾਂ ਸੰਭਾਵਨਾਵਾਂ ਦੇ ਉੱਪਰ ਵੀ ਵਿਰਾਮ ਚਿੰਨ੍ਹ ਲੱਗ ਗਿਆ। ਪਰ ਕਿਵੇਂ ਦੇਖਦੇ ਹੋ, ਕਿਉਂਕਿ ਚੌਵੀ ਅਕਤੂਬਰ ਦਾ ਦਿਨ ਮਿੱਥ ਦਿੱਤਾ ਗਿਆ, ਅੱਜ ਤੋਂ ਸਹੀ ਇੱਕ ਮਹੀਨੇ ਬਾਅਦ ਜਿਹੜੀ ਹੈ ਇਹ ਚੋਣ ਹੋਣ ਜਾ ਰਹੀ ਹੈ?
ਬਿਲਕੁਲ, ਇਸ ਕਰਕੇ ਵੀ ਅਹਿਮ ਹੈ ਕਿਉਂਕਿ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਇਹ ਸੀਟ ਪੰਜਾਬ ਵੱਲੋਂ ਖਾਲੀ ਹੋਈ ਹੈ। ਸੰਜੀਵ ਅਰੋੜਾ ਆਪਾਂ ਸਾਰੇ ਜਾਣਦੇ ਹਾਂ ਕਿ ਕੈਬਨਿਟ ਮੰਤਰੀ ਬਣ ਗਿਆ ਹੈ, ਆਪਣੀ ਅਹਿਮ ਭੂਮਿਕਾ ਨਿਭਾ ਰਿਹਾ ਹੈ।
ਹੂੰ
ਉਹਨਾਂ ਨੇ ਪਾਰਟੀ ਦੇ ਨਿਯਮਾਂ ਮੁਤਾਬਕ ਕਹਿ ਲਓ, ਪਾਰਟੀ ਦੀ ਡਾਇਰੈਕਸ਼ਨ ਮੁਤਾਬਕ ਕਹਿ ਲਓ ਕਿ ਰਾਜ ਸਭਾ ਤੋਂ ਅਸਤੀਫਾ ਦੇ ਕੇ ਉਹ ਇੱਧਰ ਇਲੈਕਸ਼ਨ ਲੜੀ ਔਰ ਸ਼ਾਨਦਾਰ ਇਲੈਕਸ਼ਨ ਜਿੱਤੀ। ਲੁਧਿਆਣਾ ਦੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਪਹੁੰਚਾਇਆ ਤੇ ਹੁਣ ਉਹ ਕੈਬਨਿਟ ਮੰਤਰੀ ਦੇ ਅਹੁਦੇ ਤੇ ਬਿਰਾਜਮਾਨ ਹੈ। ਤੇ ਰਹੀ ਗੱਲ ਰਾਜ ਸਭਾ ਦੀ, ਚੌਵੀ ਅਕਤੂਬਰ ਨੂੰ ਜਿਹੜਾ ਚੋਣ ਕਮਿਸ਼ਨ ਨੇ ਬਕਾਇਦਾ ਤਰੀਕ ਤੈਅ ਕਰਤੀ ਹੈ। ਜੇ ਤਾਂ ਵਿਰੋਧੀ ਧਿਰ ਦਾ ਕੋਈ ਆਗੂ ਰਾਜ ਸਭਾ ਲਈ ਉਮੀਦਵਾਰ ਖੜਾ ਹੋਏਗਾ ਫਿਰ ਤਾਂ ਇਲੈਕਸ਼ਨ ਹੋਏਗੀ, ਨਹੀਂ ਤਾਂ ਨਿਰਵਿਰੋਧ ਹੀ ਜਿਹੜਾ ਵੀ ਆਪ ਵੱਲੋਂ ਕੋਈ ਆਗੂ ਆਏਗਾ। ਇਹ ਗੱਲ ਮੈਂ ਦਰਸ਼ਕਾਂ ਲਈ ਸਪਸ਼ਟ ਕਰਨੀ ਚਾਹੁੰਦਾ ਕਿ ਜਦੋਂ ਇਕੱਲੀ ਸੀਟ ਹੋਵੇ ਤਾਂ ਉਹਦੇ ਮੁਤਾਬਕ ਇਹ ਹੁੰਦਾ ਕਿ ਜਿਹੜੀ ਪਾਰਟੀ ਦਾ ਵਿਧਾਨ ਸਭਾ ਦੇ ਅੰਦਰ ਬਹੁਮਤ ਹੈ, ਆਮ ਤੌਰ ਤੇ ਉਸੇ ਦਾ ਉਮੀਦਵਾਰ ਹੀ ਜੇਤੂ ਹੁੰਦਾ, ਕਿਉਂਕਿ ਬਹੁਮਤ ਇੰਨਾ ਹੁੰਦਾ ਕਿ ਦੂਜੇ ਉਸਦੇ ਮੁਕਾਬਲੇ 'ਚ ਆ ਨਹੀਂ ਸਕਦੇ। ਸੋ ਚੁਰਾਨਵੇਂ ਪਚਾਨਵੇਂ ਜਿਹੜੇ ਵਿਧਾਇਕ ਹੈ, ਇਹ ਗੱਲ ਬੜੀ ਸਾਫ਼ ਹੈ ਕਿ ਰਾਜ ਸਭਾ ਦੀ ਸੀਟ ਪਹਿਲਾਂ ਆਪ ਵਾਲਿਆਂ ਨੇ ਛੱਡੀ ਸੀ ਤੇ ਹੁਣ ਆਪ ਵਾਲਿਆਂ ਦੀ ਝੋਲੀ 'ਚ ਹੀ ਪੈਂਦੀ ਨਜ਼ਰ ਆ ਰਹੀ ਹੈ। ਪਰ ਇਹ ਗੱਲ ਮੈਂ ਪੋਲੀਟੀਕਲ ਤੌਰ ਤੇ ਜ਼ਰੂਰ ਗੱਲ ਕਰਨੀ ਚਾਹਾਂਗਾ ਆਪਣੇ ਦਰਸ਼ਕਾਂ ਨਾਲ, ਕਿਉਂਕਿ ਮੀਡੀਆ 'ਚ ਇਹੋ ਜਿਹੀਆਂ ਗੱਲਾਂ ਉੱਡਦੀਆਂ ਰਹਿੰਦੀਆਂ, ਇਸ ਕਰਕੇ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਬਣਦੀ ਹੈ।
ਜੀ। ਹੂੰ
ਉਹ ਇਹ ਹੈ ਕਿ ਦੇਖੋ, ਸਦਨ ਦੇ ਪੰਜਾਬ ਵਿਧਾਨ ਸਭਾ ਦੀ ਆਪਾਂ ਗੱਲ ਕਰੀਏ, ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਇਸੇ ਤਰੀਕੇ ਨਾਲ suniljakhar, ਉਹਨਾਂ ਵੱਲੋਂ ਲਗਾਤਾਰ ਆਪ ਦੇ ਉੱਤੇ ਹਮਲੇ ਹੁੰਦੇ ਰਹੇ ਕਿ ਜੀ ਇਹ ਟੁੱਟ ਰਹੀ ਹੈ ਜੀ, ਇਹਦੇ ਵਿਧਾਇਕ ਟੁੱਟ ਕੇ ਜਾ ਰਿਹਾ ਹੈ।
ਜੀ, suniljakhar ਜੀ,
ਜਿੱਥੇ ਤੱਕ ਬਾਜਵਾ ਜੀ ਦਾ ਸਵਾਲ, ਉਹਨਾਂ ਦਾ ਕਿਹਾ ਕਿ ਮੇਰੇ ਕੋਲ ਗਿਣਤੀ ਹੈ, ਕਿੰਨੀ ਗਿਣਤੀ 'ਚ ਵਿਧਾਇਕ ਟੁੱਟ ਕੇ congress 'ਚ ਆਉਣ ਲਈ ਤਿਆਰ ਹੈ।
ਹੂੰ ਜੀ
ਹੁਣ ਤਾਂ ਦੇਖੋ ਇੱਕ ਸਾਫ਼ ਜਿਹੀ ਲਕੀਰ ਖਿੱਚੀ ਗਈ ਕਿ ਚੌਵੀ ਅਕਤੂਬਰ ਨੂੰ ਪੈਣੀਆਂ ਵੋਟਾਂ, ਇਹਦੇ ਨਾਲ ਜਿਹੜੇ ਮੌਜੂਦਾ ਅੰਕੜੇ ਉਹਨਾਂ ਮੁਤਾਬਕ ਤਾਂ ਆਪ ਵਾਲਿਆਂ ਨੂੰ ਜਿੱਤਣ ਤੋਂ ਕੋਈ ਰੋਕ ਨਹੀਂ ਸਕਦਾ, ਪਰ ਨਾਲ ਦੀ ਨਾਲ ਹੀ ਵਿਰੋਧੀ ਧਿਰਾਂ ਦੇ ਜਿਹੜੇ ਦਾਅਵੇਦਾਰੀਆਂ ਨਾ, ਉਹਦਾ ਹੀਜ ਪਿਆਜ ਵੀ ਉੱਘੜਦਾ ਨਜ਼ਰ ਆਏਗਾ।
ਹੂੰ
ਜੇ ਹੁਣ congress ਪਾਰਟੀ ਕੋਲੇ ਵਾਕਈ ਅੰਦਰ ਖਾਤੇ ਵਿਧਾਇਕ ਹੈਗੇ ਆਪ ਦੇ, ਤਾਂ ਫਿਰ congress ਵਾਲਿਆਂ ਨੂੰ ਉਮੀਦਵਾਰ ਖੜਾ ਕਰਨਾ ਚਾਹੀਦਾ ਤੇ ਜਿਤਾਉਣਾ ਚਾਹੀਦਾ, ਕਿਉਂਕਿ ਵੋਟਾਂ ਅੰਦਰ ਖਾਤੇ ਪੈਣੀਆਂ, ਵੋਟਾਂ ਦਾ ਦਿਖਾ ਕੇ ਨਹੀਂ ਪੈਣੀਆਂ। ਇੱਦਾਂ ਹੀ ਭਾਜਪਾ ਵਾਲੇ ਵੀ ਕਹਿੰਦੇ ਆ ਕਿ ਮੁੱਖ ਮੰਤਰੀ bhagwantmann ਅੱਜ ਵੀ ਗਿਆ, ਕੱਲ੍ਹ ਵੀ ਗਿਆ। ਹੁਣ ਵੋਟਾਂ ਨਾਲ ਪਤਾ ਲੱਗ ਜੂ ਕਿ ਪਾਰਟੀ 'ਚ ਕਿੰਨਾ ਕੁ ਡਿਸਪਲਿਨ ਹੈ, ਕਿੰਨੇ ਕੁ ਨਾਲ ਖੜ੍ਹੇ ਆ ਉਹਨਾਂ ਦੇ। ਸੋ ਬੜੀ ਦਿਲਚਸਪ ਚੋਣ ਆ ਚੌਵੀ ਦੀ, ਉਸ ਤਰ੍ਹਾਂ ਦੀ ਚੋਣ ਨਹੀਂ ਹੈ ਕਿ ਆਪ ਲਈ ਕੋਈ ਖਤਰਾ ਹੈ, ਪਰ ਪੋਲੀਟੀਕਲ ਤੌਰ 'ਤੇ ਬੜੀ ਇੰਟਰਸਟ ਹੈ।
ਜੀ
ਇਸ ਕਰਕੇ ਇੱਕ ਤਾਂ ਆਪ ਵਾਲੇ ਵਾਪਸ ਰਾਜ ਸਭਾ ਚਲੇ ਜਾਣਗੇ, ਦੂਜਾ ਮੁੱਖ ਤੌਰ 'ਤੇ congress ਤੇ ਭਾਜਪਾ ਲਗਾਤਾਰ ਜਿਹੜੇ ਇਹਨਾਂ 'ਤੇ ਐਲੀਗੇਸ਼ਨ ਲਾਉਂਦੇ ਰਹਿੰਦੇ ਆ ਕਿ ਸਰਕਾਰ ਟੁੱਟੀ, ਵਿਧਾਇਕ ਟੁੱਟ ਗਏ, ਗਈ ਕਿ ਗਈ।
ਹੂੰ ਹੂੰ
ਹੁਣ ਇਹ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਜੇ ਕਿਸੇ ਨਾਲ ਕੋਈ ਚਾਰ ਫਾਲਤੂ ਵਿਧਾਇਕ ਹੈਗੇ ਆ ਜਾਂ ਹੋ ਸਕਦਾ ਤਾਂ ਫਿਰ ਆਪਣਾ ਉਮੀਦਵਾਰ ਖੜਾ ਕਰਕੇ ਦਿਖਾਉਣਗੇ ਤਾਂ ਪਤਾ ਲੱਗ ਜਾਏਗਾ ਕਿ ਇਹਦੀ ਬਹੁਸੰਮਤੀ ਹੈ ਕਿ ਨਹੀਂ ਹੈ।
ਜੀ
ਸੋ ਦੂਜੀਆਂ ਧਿਰਾਂ ਲਈ ਵੀ ਵੱਡੀ ਚੁਣੌਤੀ ਹੈ। ਉਹਦੇ ਨਾਲ ਪੰਜਾਬ ਦੀ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹਦੇ 'ਚ ਵੀ ਕੋਈ ਸਥਿਤੀ ਜਿਹੜੀ ਹੈ ਸਪਸ਼ਟ ਹੁੰਦੀ ਨਜ਼ਰ ਆਏਗੀ ਕਿ ਕਿਉਂ ਆਖਰ ਜਿਹੜੀਆਂ ਹੈਗੀਆਂ ਵਿਰੋਧੀ ਧਿਰਾਂ, ਰਾਜਸੀ ਧਿਰਾਂ ਲੋਕਾਂ ਦੇ ਏਜੰਡੇ 'ਤੇ, ਲੋਕਾਂ ਦੇ ਮੁੱਦਿਆਂ 'ਤੇ ਲੜਨ ਦੀ ਥਾਂ ਇਸ ਤਰ੍ਹਾਂ ਦੀ ਨੌਟੰਕੀ ਕਰਦੀਆਂ ਕਿ ਫਲਾਣੇ ਵਿਧਾਇਕ ਟੁੱਟ ਕੇ ਆ ਗਏ, ਫਲਾਣੇ ਜਾ ਰਹੇ ਆ, ਇੱਕ ਗੈਰ ਯਕੀਨੀ ਦਾ ਮਾਹੌਲ ਪੈਦਾ ਕਰਨਾ। ਚੌਵੀ ਅਕਤੂਬਰ ਤੈਅ ਕਰੇਗਾ ਕਿ ਕੀ aamadmiparty ਉਨੀ ਮਜ਼ਬੂਤ ਹੈ ਵਿਰੋਧੀ ਧਿਰਾਂ ਦੇ ਦਾਅਵੇ 'ਚ ਕੋਈ ਸੱਚਾਈ ਹੈ ਜਾਂ ਇੱਕ ਡਰਾਮੇਬਾਜ਼ੀ ਸੀ? ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਨੈਸ਼ਨਲ ਪੱਧਰ ਦੀ ਕਰ ਲੈਂਦੇ ਆ ਕਿ ਰਾਹੁਲ ਗਾਂਧੀ ਹੁਣਾਂ ਦਾ ਪੂਰਾ ਜ਼ੋਰ ਇਸ ਸਮੇਂ ਬਿਹਾਰ ਦੇ ਵਿੱਚ ਲੱਗਿਆ ਹੋਇਆ ਹੈ। congress ਪਾਰਟੀ ਦੀ ਅੱਜ ਪੂਰੀ ਦੀ ਪੂਰੀ ਲੀਡਰਸ਼ਿਪ ਬਿਹਾਰ ਪਹੁੰਚ ਗਈ, ਜਿੱਥੇ ਵਰਕਿੰਗ ਕਮੇਟੀ ਦੀ congress ਵਰਕਿੰਗ ਕਮੇਟੀ ਦੀ ਬੈਠਕ ਹੋਈ ਤੇ ਥੋੜੀ ਜਿਹੀ ਹੈਰਾਨੀ ਇਹ ਹੋਈ ਕਿ ਬਿਹਾਰ ਦੇ ਵਿੱਚ ਆਜ਼ਾਦੀ ਤੋਂ ਬਾਅਦ congress ਦੀ ਇਹ ਪਹਿਲੀ ਬੈਠਕ ਹੋਈ ਹੈ ਜਿਹੜੀ ਕਿ ਪ੍ਰਧਾਨ ਖੜਗੇ ਉਹਨਾਂ ਦੀ ਅਗਵਾਈ 'ਚ, ਉਹਨਾਂ ਦੇ ਨਾਲ rahulgandhi ਮੌਜੂਦ ਸਨ, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਹੈ। ਬਿਹਾਰ ਲਈ ਪੂਰਾ ਜ਼ੋਰ ਹੈ ਜਿਹੜਾ ਉਹ ਲਗਾਇਆ ਹੋਇਆ, ਵੋਟ ਚੋਰੀ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਅੱਜ ਮੀਟਿੰਗ 'ਚ ਚਰਚਾ ਵੀ ਹੋਈ। ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਇਸ ਸਮੇਂ congress ਦੀਆਂ ਬਿਹਾਰ ਦੇ ਵਿੱਚ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਜਿੱਥੋਂ ਤੱਕ congress ਦੀ ਵਰਕਿੰਗ ਕਮੇਟੀ ਦਾ ਸਵਾਲ ਹੈ, ਬਿਹਾਰ 'ਚ ਪਟਨਾ ਸਾਹਿਬ 'ਚ ਹੋ ਰਹੀ ਹੈ। ਪੰਜਾਬ ਦਾ ਜਿਹੜਾ ਸੀਨੀਅਰ congress ਦੀ ਲੀਡਰਸ਼ਿਪ ਹੈ, ਜਿਹਨਾਂ 'ਚ partapbajwa ਹੈ, rajawarring ਹੈ, ਚਰਨਜੀਤ ਸਿੰਘ ਚੰਨੀ ਹੈ, ਹੋਰ ਕੱਦਾਵਰ ਆਗੂ ਉੱਥੇ ਗਏ ਹੈ।
ਹਾਂਜੀ।
ਗੁਰਦੁਆਰਾ ਸਾਹਿਬ ਵੀ ਜਾ ਕੇ ਨਤਮਸਤਕ ਹੋਏ ਆ ਪਟਨਾ ਸਾਹਿਬ। ਉਹ ਤਾਂ ਪੰਜਾਬ ਦੀ ਸਥਿਤੀ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪੰਜਾਬ ਦੀ ਲੀਡਰਸ਼ਿਪ ਵੀ ਉੱਥੇ ਪਹੁੰਚੀ ਹੈ। ਪਰ ਜੇ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ, ਜਦੋਂ ਤੁਸੀਂ ਕਿਹਾ ਕਿ ਜਿਹੜੀ ਪਹਿਲੀ ਵਰਕਿੰਗ ਕਮੇਟੀ ਹੈ ਇਹ ਤਾਂ ਜਿਹੜੀ ਬਿਹਾਰ ਦੇ ਵਿੱਚ ਹੋ ਰਹੀ ਹੈ, ਕਿਤੇ ਰਾਹੁਲ ਗਾਂਧੀ ਲੱਗਦਾ ਹੈ ਕਿ ਬਿਹਾਰ ਤੇ ਪੂਰਾ ਪੂਰੇ ਕੰਟਰੀ ਦਾ, ਪੂਰੇ ਦੇਸ਼ ਦਾ ਧਿਆਨ ਜਿਹੜਾ ਕੇਂਦਰਿਤ ਕਰਨ ਲੱਗੇ ਹੋਏ ਹੈ।
ਹੂੰ
ਦੇਖੋ, ਪਿਛਲੇ ਦਿਨਾਂ 'ਚੋਂ ਲਗਾਤਾਰ, ਹਾਲਾਂਕਿ ਰਾਹੁਲ ਗਾਂਧੀ ਨੂੰ ਭਾਜਪਾ ਬਹੁਤ ਤਾਕਤਵਰ ਹੈ, ਤਕੜੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕਿਤੇ ਉਹਦੇ ਤੇ ਕਈ ਕੇਸ, ਕਈ ਕਿਸਮ ਦੇ ਲਾਂਛਨ, ਪਰ ਇੱਕ ਅਜਿਹਾ ਨੇਤਾ ਹੈ congress ਦਾ ਰਾਹੁਲ ਗਾਂਧੀ, ਜਿਹੜਾ ਜਿਹੜਾ ਉਹਨੇ ਤੈਅ ਕੀਤਾ ਉਸ ਏਜੰਡੇ ਤੇ ਚੱਲ ਰਿਹਾ। ਉਹ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਗੱਲ ਕਹਿ ਰਿਹਾ, ਵੋਟ ਚੋਰੀ ਦੀ ਗੱਲ ਕਰ ਰਿਹਾ, ਚੋਣ ਕਮਿਸ਼ਨ ਤੇ ਸਿੱਧੇ ਤੌਰ ਤੇ ਐਲੀਗੇਸ਼ਨ ਲਾ ਰਿਹਾ ਕਿ ਜੇ ਆਪਾਂ ਆਜ਼ਾਦੀ ਦੀ ਗੱਲ ਕਰੀਏ, ਮੈਂ ਇਹ ਵੀ ਫਿਕਰਾਂ ਨਾਲ ਵਾਧਾ ਕਰਨਾ ਚਾਹਾਂਗਾ ਕਿ ਆਜ਼ਾਦੀ ਤੋਂ ਬਾਅਦ ਹੁਣ ਤੱਕ ਇਸ ਤਰ੍ਹਾਂ ਕਿਸੇ ਚੋਣ ਕਮਿਸ਼ਨ ਤੇ ਐ ਸਿੱਧੇ ਤੌਰ ਤੇ ਲਗਾਤਾਰ ਦੋਸ਼ ਨਹੀਂ ਲੱਗੇ ਕਿ ਕਿਸੇ ਹਾਕਮ ਦੇ ਨਾਲ ਮਿਲ ਗਿਆ, ਕਿਤੇ ਹੋਇਆ, ਕਿਸੇ ਵੋਟਾਂ 'ਚ ਰੌਲਾ ਰੱਪਾ ਪੈ ਗਿਆ, ਉਸ ਤੋਂ ਬਾਅਦ ਗੱਲ ਨਿਬੜ ਗਈ। ਪਰ ਇਹ ਵੱਡਾ ਕੌਮੀ ਪੱਧਰ ਦਾ ਇਸ਼ੂ ਹੈ, ਨਾ ਤਾਂ ਕਿਸੇ ਇੱਕ ਸੀਟ ਦਾ ਮਾਮਲਾ ਹੈ, ਇੱਕ ਸੀਟ ਤੇ ਕੋਈ ਰੌਲਾ ਪੈ ਗਿਆ ਜੀ, ਉੱਥੋਂ ਦਾ ਜਿਹੜਾ ਸਥਾਨ ਅਧਿਕਾਰੀ ਸੀ ਉਹਨਾਂ ਨੇ ਫੇਵਰ ਦੇ ਦਿੱਤੀ ਤੇ ਹਾਕਮ ਧਿਰ ਨੂੰ ਜਿਤਾਤਾ। ਇਹ ਮਾਮਲਾ ਵੋਟ ਚੋਰੀ ਦਾ ਕੌਮੀ ਪੱਧਰ ਤੇ ਹੈ ਔਰ ਰਾਹੁਲ ਗਾਂਧੀ ਨੇ ਇਸ ਮਾਮਲੇ ਦੇ ਉੱਤੇ ਪੈਦਲ ਪਦ ਯਾਤਰਾ ਵੀ ਕੀਤੀ ਹੈ, ਬਿਹਾਰ ਤੇ ਸੈਂਟਰਲਾਈਜ਼ ਵੀ ਕੀਤਾ ਹੈ। ਬਿਹਾਰ ਕਿਉਂਕਿ ਅਗਲੇ ਦਿਨਾਂ 'ਚ ਉੱਥੇ ਇਲੈਕਸ਼ਨ ਹੋ ਰਹੀਆਂ ਵਿਧਾਨ ਸਭਾ ਦੀਆਂ, ਇਸ ਕਰਕੇ ਤਜਰਬੇ ਦੇ ਤੌਰ ਤੇ ਵੀ congress ਤੇ ਜਿਹੜੀਆਂ ਵਿਰੋਧੀ ਧਿਰਾਂ ਬਿਹਾਰ ਨੂੰ ਤਜਰਬੇ ਦੇ ਤੌਰ ਤੇ ਵੀ ਦੇਖ ਰਹੀਆਂ ਕਿ ਇਸ ਇਸ਼ੂ ਨੂੰ ਉਭਾਰਿਆ ਜਾਵੇ।
ਹੂੰ
ਘੱਟੋ ਘੱਟ ਇੱਕ ਗੱਲ ਤਾਂ ਹੋਏਗਾ ਨਾ, ਜੇ ਕੋਈ ਹਾਕਮ ਧਿਰ ਦੇ ਖਿਲਾਫ ਇੱਦਾਂ ਦੀ ਆਵਾਜ਼ ਬੁਲੰਦ ਕਰੇਗਾ, ਹੋ ਸਕਦਾ ਕਿ ਜਿਹੜੀ ਵੋਟ ਚੋਰੀ ਦੇ ਮਾਮਲੇ ਆ ਨਾ ਹੋਣ ਜਾਂ ਘੱਟ ਜਾਣ, ਜਾਂ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਪੈਮਾਨਾ ਜਾਂ ਕੋਈ ਨਾ ਕੋਈ ਪਾਬੰਦੀ ਜਾਂ ਕੋਈ ਇੱਦਾਂ ਅੰਕੁਸ਼ ਲੱਗ ਸਕਦਾ ਹੈ।
ਜੀ ਹੂੰ
ਸੋ ਵੱਡਾ ਮਾਮਲਾ ਜਿਹੜਾ ਉੱਥੇ ਅੱਜ ਜਿਹੜੀ ਵਰਕਿੰਗ ਕਮੇਟੀ ਹੈ ਉਹਦਾ ਇਹੀ ਹੈ ਕਿ ਕੌਮੀ ਪੱਧਰ ਤੇ ਸੁਨੇਹਾ ਦੇਣਾ ਕਿ congress ਤੇ ਉਹਦੇ ਹਮਾਇਤੀ ਧਿਰਾਂ ਲਗਾਤਾਰ ਇਸ ਮੁੱਦੇ ਤੇ ਸਟੈਂਡ ਲੈ ਰਹੀਆਂ ਕਿ ਵੋਟ ਚੋਰੀ ਦੇ ਮੁੱਦੇ ਤੇ ਲੜਾਈ ਲੜੀ ਜਾਏਗੀ ਔਰ ਲੜਾਈ ਇੱਥੇ ਬੰਦ ਨਹੀਂ ਹੋਏਗੀ। ਹਾਲਾਂਕਿ ਭਾਜਪਾ ਲਗਾਤਾਰ ਵਿਰੋਧ ਕਰ ਰਹੀ ਹੈ ਇਸ ਗੱਲ ਦਾ ਕਿ ਜੀ ਜਾਅਲੀ ਹੈ, ਹਾਰ ਗਏ ਜੀ।
ਜੀ
ਮੇਰਾ ਖਿਆਲ ਹੈ ਕਿ ਚੋਣ ਕਮਿਸ਼ਨ ਤੇ ਭਾਜਪਾ ਦੋਨੇ ਇੱਕੋ ਜਿਹੀ ਬਿਆਨਬਾਜ਼ੀ ਕਰਨ ਲੱਗੇ ਹੋਏ ਆ। ਜੇ ਆਪਾਂ ਨਾਂ ਹਟਾ ਦਈਏ ਚੋਣ ਕਮਿਸ਼ਨ ਦਾ, ਤਾਂ ਜਿਹੜੇ ਦਰਸ਼ਕ ਹੈ ਜਾਂ ਰੀਡਰ ਹੈ, ਅਖਬਾਰਾਂ ਮੀਡੀਆ ਪੜ੍ਹਨ ਵਾਲੇ, ਉਹਨਾਂ ਲਈ ਫੈਸਲਾ ਕਰਨਾ ਮੁਸ਼ਕਲ ਹੋਏਗਾ ਕਿ ਚੋਣ ਕਮਿਸ਼ਨ ਦਾ ਬਿਆਨ ਹੈ ਕਿ ਕਿਸੇ ਭਾਜਪਾ ਆਗੂ ਦਾ ਬਿਆਨ ਹੈ।
ਜੀ ਬਿਲਕੁਲ।
ਇਸ ਤਰ੍ਹਾਂ ਰਲਗੱਡ ਹੋ ਕੇ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ, ਪਰ ਵੱਡਾ ਇਸ਼ੂ ਹੈ ਇਹ, ਇਹਦੇ 'ਚ ਕੀ ਨਿਕਲਦਾ ਕੀ ਨਹੀਂ ਨਿਕਲਦਾ, ਪਰ ਲੱਗਦਾ congress ਨੇ ਤੈਅ ਕੀਤਾ ਕਿ ਇਸ ਮੁੱਦੇ ਤੇ ਉਹ ਪਿੱਛੇ ਹਟਣ ਵਾਲੇ ਨਜ਼ਰ ਨਹੀਂ ਆ ਰਹੇ।
ਹੂੰ
ਜੀ
ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਲਦਾਖ ਦੀ ਕਰਾਂਗੇ। ਲਦਾਖ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਪਰ ਇੱਕ ਚਿੰਗਾੜੀ ਉੱਠੀ ਹੈ, ਜਿਹੜੀ ਕਿ ਪੂਰਨ ਰਾਜ ਦੀ ਮੰਗ ਨੂੰ ਲੈ ਕੇ। ਆਪਾਂ ਜਾਣਦੇ ਹਾਂ ਕਿ ਸੋਨਮ ਵਾਂਗਚੁਕ ਨੇ ਜਿਹੜੇ ਉਹ ਲਗਾਤਾਰ ਉੱਥੇ ਪ੍ਰਦਰਸ਼ਨ ਕਰ ਰਹੇ ਨੇ, ਲਗਾਤਾਰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਣਾ ਰੋਸ ਜਤਾ ਰਹੇ ਨੇ, ਤੇ ਹੁਣ ਉਹਨਾਂ ਨੂੰ ਇੱਕ ਸਮਰਥਨ ਹੈ ਜਿਹੜਾ ਉਹ ਬੜੇ ਵੱਡੇ ਪੱਧਰ ਤੇ ਮਿਲਣ ਲੱਗ ਗਿਆ। ਜਿਸ ਤਰ੍ਹਾਂ ਦੇ ਹਾਲਾਤ ਹੁਣ ਬਣੇ ਹੋਏ ਨੇ ਉੱਥੇ, ਤਾਂ ਉੱਥੇ ਵਿਦਿਆਰਥੀ ਭੜਕੇ ਨੇ, ਪੁਲਿਸ ਦੇ ਨਾਲ ਆਪਸ ਦੇ ਵਿੱਚ ਹੈ ਜਿਹੜੇ ਉਹ ਗੁੱਥਮ ਗੁੱਥੀ ਹੋ ਰਹੇ ਨੇ, ਪੁਲਿਸ ਦੀਆਂ ਸੀ ਆਰ ਪੀ ਐਫ ਦੀ ਗੱਡੀ ਹੈ ਉਹਨੂੰ ਅੱਗ ਲਾ ਦਿੱਤੀ ਗਈ। ਸੋ ਕਿਹਾ ਜਾ ਰਿਹਾ ਕਿ ਉਹ ਜੈਨਜ਼ੀ ਵਾਲੀ ਜਨਰੇਸ਼ਨ ਹੈ, ਜਿਵੇਂ ਕਿ ਇਸ ਤੋਂ ਪਹਿਲਾਂ ਨੇਪਾਲ 'ਚ ਹੋ ਚੁੱਕਿਆ ਹੈ, ਉਹ ਕਿਤੇ ਨਾ ਕਿਤੇ ਉਸ ਚੀਜ਼ ਦਾ ਅਸਰ ਹੈ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਕਿ ਯੂਥ ਨੇ ਆਪਣਾ ਬੀੜਾ ਜਿਹੜਾ ਉਹ ਮੋਢਿਆਂ ਤੇ ਚੁੱਕਿਆ।
ਦੇਖੋ, ਇਸ ਦੇਸ਼ ਦੇ ਅੰਦਰ ਦੋ ਤਿੰਨ ਬਹੁਤ ਵੱਡੇ ਮਾਮਲੇ ਹੈ। ਜੇ ਰਾਜਸੀ ਤੌਰ ਤੇ ਦੇਖਿਆ ਜਾਵੇ ਤਾਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਂਦੀਆਂ। ਜੇ ਭਾਜਪਾ ਕੋਈ ਗੱਲ ਕਰਦੀ ਹੈ ਤਾਂ ਵਿਰੋਧੀ ਧਿਰਾਂ ਉਹਦੇ ਤੇ ਜਵਾਬ ਦਿੰਦੀਆਂ, ਜੇ ਵਿਰੋਧੀ ਧਿਰ ਗੱਲ ਕਰਦੀ ਤਾਂ ਭਾਜਪਾ ਨੂੰ ਕਟਹਿਰੇ 'ਚ ਖੜ੍ਹਾ ਕਰਦੀ ਹੈ।
ਹੂੰ ਬਿਲਕੁਲ।
ਪਰ ਕੁਝ ਵਰਗ ਇਹੋ ਜਿਹੇ ਹੈ ਜਿਨ੍ਹਾਂ ਨੂੰ ਕਟਹਿਰੇ 'ਚ ਖੜ੍ਹਾ ਕਰਨਾ ਬਹੁਤ ਮੁਸ਼ਕਿਲ ਹੈ। ਫਾਰ ਐਗਜ਼ਾਮਪਲ, ਇਹ ਦੇਸ਼ ਦੇ ਕਿਸਾਨ ਹੈ, ਜਦੋਂ ਅੰਦੋਲਨ 'ਚ ਕੁੱਦਦੇ ਹੈ ਤਾਂ ਕੁਦਰਤੀ ਉਹਨਾਂ 'ਤੇ ਮਿਹਰ ਹੈ ਕਿ ਉਹਨਾਂ 'ਤੇ ਇੱਦਾਂ ਦੇ ਐਲੀਗੇਸ਼ਨ ਨਹੀਂ ਲੱਗਦੇ ਕਿ congress ਦੀ ਮਦਦ ਕਰ ਰਿਹਾ, ਭਾਜਪਾ ਦੀ ਮਦਦ ਕਰ ਰਿਹਾ।
ਹੂੰ
ਇੱਦਾਂ ਜੇ ਮਹਿਲਾਵਾਂ ਕਿਸੇ ਮੁੱਦੇ 'ਤੇ ਉੱਠਦੀਆਂ, ਉਹਨਾਂ 'ਤੇ ਵੀ ਨਹੀਂ ਹੈ। ਹੁਣ ਵਿਦਿਆਰਥੀ ਇੱਕ ਐਸਾ ਵਰਗ ਹੈ ਜਿਹਨੂੰ ਤੁਸੀਂ ਇਹਨਾਂ ਵੰਡੀਆਂ 'ਚ ਨਹੀਂ ਵੰਡ ਸਕਦੇ ਕਿ ਇਹ congress ਦੇ ਚੁੱਕੇ ਹੋਏ ਹੈ, ਇਹ ਜੀ ਕਮਿਊਨਿਸਟਾਂ ਦੇ ਚੁੱਕੇ ਹੋਏ ਹੈ ਜਾਂ ਕਿਸੇ ਹੋਰ ਧਿਰ ਦੇ ਚੁੱਕੇ ਹੈ।
ਹੂੰ
ਹੁਣ ਇਸ ਵੇਲੇ ਜੋ ਲੇਹ ਦੇ ਵਿੱਚ ਜੋ ਕੁਝ ਵਾਪਰਿਆ, ਵੱਡੀ ਗੱਲ ਹੈ, ਇੱਕ ਤਾਂ ਉਹ ਕਹਿ ਰਿਹਾ ਕਿ ਸਾਡੇ ਦੋ ਪਾਰਲੀਮੈਂਟ ਮੈਂਬਰ ਹੋਣੇ ਚਾਹੀਦੇ ਆ। ਦੂਜਾ ਕਹਿੰਦੇ ਜਿਹੜਾ ਵੱਖਰੇ ਤੌਰ ਤੇ ਤੁਸੀਂ ਸੂਬਾ ਐਲਾਨਿਆ ਗਿਆ, ਇਹ ਸੂਬੇ ਨੂੰ ਕਬਾਇਲੀ ਸੂਬੇ ਵਾਲੀਆਂ ਸਹੂਲਤਾਂ ਉਹ ਮਿਲਣੀਆਂ ਚਾਹੀਦੀਆਂ, ਕਿਉਂਕਿ ਲੋਕ ਬਹੁਤ ਸਾਰੇ ਪਛੜੇ ਵੇ ਆ।
ਜੀ ਹੂੰ
ਵਾਤਾਵਰਨ ਦੀ ਸੁਰੱਖਿਆ ਲਈ ਉੱਥੇ ਅੰਦੋਲਨ ਚਲਾਇਆ ਜਾ ਰਿਹਾ, ਪਿਛਲੇ ਕਈ ਦਿਨਾਂ ਤੋਂ ਉੱਥੇ ਜਿਹੜਾ ਹੈਗਾ ਭੁੱਖ ਹੜਤਾਲ ਚੱਲ ਰਹੀ ਹੈ। ਪਰ ਵਿਦਿਆਰਥੀਆਂ 'ਚ ਆਪਾਂ ਦੇਖ ਰਹੇ ਹਾਂ, ਜਦੋਂ ਪ੍ਰੋਗਰਾਮ ਆਪਾਂ ਕੀਤਾ ਉਸ ਤੋਂ ਪਹਿਲਾਂ ਵਿਦਿਆਰਥੀਆਂ ਵੱਲੋਂ ਬਹੁਤ ਵੱਡਾ ਰੋਸ ਤੇ ਪ੍ਰੋਟੈਸਟ, ਇੱਥੋਂ ਤੱਕ ਕਿ ਜਦੋਂ ਗੁੱਸੇ 'ਚ ਵਿਦਿਆਰਥੀ ਹੁੰਦੇ ਪਰ ਇਹ ਨਹੀਂ ਦੇਖਦੇ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮੌਬ ਜਿਹੜਾ ਹੁੰਦਾ ਉਹ ਕੰਟਰੋਲ ਤੋਂ ਬਾਹਰ ਹੁੰਦਾ।
ਜੀ
ਉਹਨਾਂ ਨੇ ਭਾਜਪਾ ਦਾ ਜਿਹੜਾ ਦਫ਼ਤਰ ਹੈ ਉੱਥੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਸੋ ਇਹ ਸਥਿਤੀ ਦੇ ਚੱਲਦਿਆਂ ਦੇਖੋ ਹੋਇਆ ਕੀ ਕਿ ਜੰਮੂ ਕਸ਼ਮੀਰ ਟੁੱਟਣ ਤੋਂ ਬਾਅਦ ਕਿਹਾ ਤਾਂ ਇਹ ਗਿਆ ਸੀ ਭਾਜਪਾ ਵੱਲੋਂ, ਕੇਂਦਰ ਦੀ ਲੀਡਰਸ਼ਿਪ ਵੱਲੋਂ ਕਿ ਜੀ ਹੁਣ ਜਿਹੜਾ ਹੈ ਜੰਮੂ ਕਸ਼ਮੀਰ ਨੂੰ ਤਿੰਨ ਹਿੱਸਿਆਂ 'ਚ ਵੰਡ ਦਿੱਤਾ ਗਿਆ। ਪਹਿਲਾਂ ਤਾਂ ਉਹਦੀ ਧਾਰਾ ਜਿਹੜੀ ਖਤਮ ਕੀਤੀ ਗਈ, ਜਿਹਦੇ ਅਧੀਨ ਜਿਹੜਾ ਵਿਸ਼ੇਸ਼ ਰੁਤਬਾ ਮਿਲਿਆ ਵਾ ਸੀਗਾ ਕਸ਼ਮੀਰ ਨੂੰ, ਕਹਿੰਦੇ ਇਸ ਤੋਂ ਬਾਅਦ ਉੱਥੇ ਵਾਇਲੈਂਸ ਘਟੇਗੀ, ਜਿਹੜੇ ਅੱਤਵਾਦੀ ਹੈ, ਖਾੜਕੂ ਹੈ, ਉਹਨਾਂ ਦਾ ਖਾਤਮਾ ਹੋਏਗਾ।
ਜੀ ਹੂੰ
ਹੁਣ ਪਹਿਲਗਾਮ ਦੀ ਘਟਨਾ ਨੇ ਸਾਨੂੰ ਦੱਸਿਆ ਕਿ ਉਸ ਤੋਂ ਬਾਅਦ ਵੀ ਕਿਸ ਤਰ੍ਹਾਂ ਇੱਕ ਬਹੁਤ ਵੱਡਾ ਗੈਰ ਮਨੁੱਖੀ ਕਾਰਾ ਵਾਪਰਿਆ, ਸਾਡੇ ਮੁਲਕ ਨੂੰ ਲੜਾਈ ਲੜਨੀ ਪਈ ਇਸ ਮੁੱਦੇ ਤੇ।
ਹੂੰ
ਇਹਦਾ ਅਰਥ ਕਿ ਸੁਨੇਹਾ ਇਹ ਵੀ ਗਿਆ ਕਿ ਉੱਥੇ ਇਹੋ ਜਿਹੀ ਮੰਦਭਾਗੀ ਘਟਨਾ ਦਾ ਵਾਪਰਨਾ ਜਿਹੜੇ ਦਾਅਵੇਦਾਰੀਆਂ ਦੇ ਉਲਟ ਗੱਲ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜਾ ਉੱਥੋਂ ਦੇ ਜਿਹੜੇ ਲੋਕ ਹੈ, ਸਥਾਨਕ ਆਗੂ ਹੈ, ਕਈ ਵਾਰ ਉਹ ਵੀ ਲਗਾਤਾਰ ਇਹ ਕਹਿੰਦੇ ਆ ਰਹੇ ਹੈ ਕਿ ਸਗੋਂ ਹਿੰਸਾ ਕਈ ਮਾਮਲਿਆਂ 'ਚ ਘਟਣ ਦੀ ਬਜਾਏ ਵਧੀ ਹੈ।
ਜੀ
ਕਹਿੰਦੇ ਜੰਮੂ ਵੀ ਉਹਦੀ ਲਪੇਟ 'ਚ ਹੈ, ਕਸ਼ਮੀਰ ਵੀ ਹੈ, ਤੇ ਹੁਣ ਆਪਾਂ ਲੇਹ ਦੀ ਗੱਲ ਕਰਦੇ ਹਾਂ।
ਹੂੰ
ਲੇਹ 'ਚ ਜਿਸ ਤਰੀਕੇ ਨਾਲ ਸਥਿਤੀ ਬਣੀ ਵੀ ਹੈ, ਦੇਖੋ ਭਾਜਪਾ ਦਾ ਉੱਥੇ ਬਹੁਮਤ ਹੈ, ਭਾਜਪਾ ਕੌਮੀ ਪੱਧਰ 'ਤੇ ਵੀ ਬੜੀ ਮਜ਼ਬੂਤ ਧਿਰ ਪਾਰਟੀ ਹੈ, ਸਾਰੇ ਸਾਧਨ ਹੈ, ਪਰ ਜੇ ਉੱਥੇ ਇੱਦਾਂ ਦਾ ਵਿਦਰੋਹ ਉੱਠਿਆ ਵਿਦਿਆਰਥੀਆਂ ਵੱਲੋਂ ਤਾਂ ਇਹ ਭਾਜਪਾ ਲਈ ਵੱਡੀਆਂ ਚੁਣੌਤੀਆਂ ਖੜੀਆਂ ਕਰ ਰਹੀਆਂ ਉਹ ਸਾਰੇ ਖਿੱਤੇ 'ਚ।
ਬਿਲਕੁਲ ਹੂੰ ਜੀ
ਕਸ਼ਮੀਰ ਦੀ ਗੱਲ ਕਰ ਲਈਏ, ਉੱਥੇ ਕਹਿੰਦੇ ਕਿ ਜਿਹੜਾ ਮੁੱਖ ਮੰਤਰੀ ਹੈ ਜੋ ਉਸ ਨੂੰ ਆਪਣੀ ਮਰਜ਼ੀ ਨਾਲ ਆਪਣੇ ਸ਼ਹੀਦਾਂ ਨੂੰ ਮੱਥਾ ਟੇਕਣ ਨਹੀਂ, ਸ਼ਰਧਾਂਜਲੀ ਨਹੀਂ ਦੇਣ ਦਿੱਤੀ ਜਾ ਰਹੀ, ਔਰ ਦੁਆਰ ਟੱਪ ਕੇ ਜਾਣਾ ਪਏ, ਪੁਲਿਸ ਵਾਲਾ ਡੰਡਾ ਲੈ ਕੇ ਉਹਦੇ ਮਗਰ ਜਾਵੇ, ਤਾਂ ਕਾਹਦਾ ਮੁੱਖ ਮੰਤਰੀ ਆ ਉਹ?
ਹੂੰ
ਇਸੇ ਤਰੀਕੇ ਨਾਲ ਜੰਮੂ ਦੇ ਲਈ ਜਿਹੜੇ ਅਧਿਕਾਰਾਂ ਦੀ ਗੱਲ ਸੀ, ਜੰਮੂ ਨੂੰ ਵੀ ਇੱਕ ਖਾਸ ਵਿਕਸਿਤ ਕਰਨ ਦੀ ਗੱਲ ਹੋ ਨਹੀਂ ਪਈ।
ਬਿਲਕੁਲ
ਤੇ ਲੇਹ 'ਚ ਇਸ ਵੇਲੇ ਜੋ ਸਥਿਤੀ ਬਣੀ ਆਪਾਂ ਉਹਦਾ ਜ਼ਿਕਰ ਕਰ ਰਹੇ ਹਾਂ। ਸੋ ਸਾਰੇ ਕਾਸੇ ਦੇ ਚੱਲਦਿਆਂ ਜੋ ਕੁਝ ਫੈਸਲਾ ਲਿਆ ਗਿਆ ਸੀ ਕੌਮੀ ਪੱਧਰ ਤੇ, ਲੱਗਦਾ ਹੈ ਕਿ ਕੇਂਦਰ ਦੀ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਸਾਰੇ ਮਾਮਲੇ ਤੇ ਨਵੇਂ ਸਿਰੇ ਤੋਂ ਪੁਨਰ ਵਿਚਾਰ ਕਰਨ ਦੀ ਲੋੜ ਹੈ ਕਿ ਉਹ ਸੂਬੇ 'ਚ, ਉਸ ਪੁਰਾਣੇ ਜੰਮੂ ਕਸ਼ਮੀਰ ਦੇ ਖਿੱਤੇ 'ਚ ਕਿਵੇਂ ਸ਼ਾਂਤੀ ਰਹਿ ਸਕਦੀ ਹੈ ਕਿ ਕਿਵੇਂ ਲੋਕਾਂ ਨੂੰ ਨਾਲ ਜੋੜਿਆ ਜਾ ਸਕਦਾ ਹੈ।
ਜੀ
ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਥੋੜੇ ਸ਼ਬਦਾਂ ਦੇ ਵਿੱਚ ਕਿਸਾਨਾਂ ਦੀ ਕਰਾਂਗੇ। ਇਸ ਵਾਰ ਪੰਜਾਬ ਦਾ ਇੱਕ ਖਿੱਤਾ ਹੈ ਜਿਹੜਾ ਉਹ ਤਾਂ ਹੜ੍ਹਾਂ ਦੀ ਮਾਰ ਦੇ ਨਾਲ ਮਰ ਗਿਆ, ਜਿਹੜਾ ਦੂਸਰਾ ਖਿੱਤਾ ਰਹਿ ਗਿਆ ਮਾਲਵੇ ਦੇ ਕੁਝ ਹਲਕੇ ਜਿਹੜੇ ਬਚੇ ਹੜ੍ਹਾਂ ਦੀ ਮਾਰ ਤੋਂ, ਉਸ ਦੇ ਵਿੱਚ ਵੀ ਬੜੀ ਸਮੱਸਿਆ ਹੈ, ਜਿੱਥੇ ਵੱਖ-ਵੱਖ ਬਿਮਾਰੀਆਂ ਨੇ ਫਸਲਾਂ ਖਰਾਬ ਕਰਤੀਆਂ, ਝਾੜ ਘਟੇ ਨੇ, ਝੋਨੇ ਦਾ ਤੇ ਨਰਮੇ ਦੋਨਾਂ ਦੇ ਹੀ ਝਾੜ ਘਟ ਰਹੇ ਨੇ ਤੇ ਸਮੱਸਿਆਵਾਂ ਦਾ ਸਾਹਮਣਾ ਬਹੁਤ ਕਰਨਾ ਪੈ ਰਿਹਾ। ਕਿਵੇਂ ਦੇਖਦੇ ਹੋ?
ਦੇਖੋ ਜੀ, ਸੰਖੇਪ ਦੀ ਗੱਲ ਕਰਦੇ ਹਾਂ, ਪੰਜਾਬ ਦੀ ਇੱਕ ਬੜੀ ਪੁਰਾਣੀ ਕਹਾਵਤ ਹੈ। ਇੱਕ ਕਿਸਾਨ ਸੀ, ਉਹਦੀਆਂ ਦੋ ਧੀਆਂ, ਇੱਕ ਭਾਂਡਿਆਂ ਵਾਲੇ ਦੇ ਵਿਆਹੀ ਸੀ ਤੇ ਇੱਕ ਟਾਂਡਿਆਂ ਵਾਲੇ ਦੇ ਫਸਲਾਂ ਵਾਲੇ ਦੇ ਵਿਆਹੀ ਸੀ।
ਜੀ
ਕੁਦਰਤ ਵੱਲੋਂ ਐਸੀ ਮਾਰ ਪਈ ਕਿ ਭਾਂਡਿਆਂ ਵਾਲਾ ਵੀ ਬਰਬਾਦ ਹੋ ਗਿਆ ਤੇ ਟਾਂਡਿਆਂ ਵਾਲਾ ਵੀ ਬਰਬਾਦ ਹੋ ਗਿਆ।
ਹੂੰ
ਇੱਦਾਂ ਹੀ ਜਿਹੜਾ ਕਿਸਾਨ ਹੈ, ਜਿਹਨੇ ਝੋਨਾ ਬੀਜਿਆ ਸੀ ਉਹ ਵੀ ਬਰਬਾਦ, ਜਿਹਨੇ ਨਰਮਾ ਬੀਜਿਆ ਸੀ ਉਹ ਵੀ ਬਰਬਾਦ।
ਜੀ
ਝੋਨਾ ਤਾਂ ਪੰਜਾਬ 'ਚ ਅੱਧ ਤੋਂ ਵੱਧ ਮਾਰਿਆ ਹੀ ਗਿਆ, ਜਿਹੜਾ ਬਚਿਆ ਉਸ ਨੂੰ ਐਸੀ ਬਿਮਾਰੀ ਪੈ ਰਹੀ ਹੈ, ਐਸੀ ਬਿਮਾਰੀ ਪੈ ਰਹੀ ਹੈ ਕਿ ਕਾਬੂ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਔਰ ਮਾਹਰਾਂ ਦੀ ਵੱਸ ਤੋਂ ਬਾਹਰ ਹੁੰਦੀ ਜਾ ਰਹੀ ਹੈ ਗੱਲ। ਹਜ਼ਾਰਾਂ ਹਜ਼ਾਰਾਂ ਏਕੜ ਜਿਹੜੀ ਖੜੀ ਫਸਲ ਹੈ, ਆਪਾਂ ਹੜ੍ਹਾਂ ਦੀ ਗੱਲ ਤਾਂ ਛੱਡੋ, ਖੜੀ ਫਸਲ ਬਰਬਾਦ ਹੋ ਗਈ ਹੈ। ਇਸ ਤਰ੍ਹਾਂ ਹੀ ਨਰਮੇ ਦੀ ਫਸਲ ਜਿਹੜੀ ਹਜ਼ਾਰਾਂ ਏਕੜ ਬਰਬਾਦ ਹੋਈ ਉਹ ਤਾਂ ਹੋਈ, ਪਰ ਜਿਹੜਾ ਨਰਮਾ ਮੰਡੀ 'ਚ ਆਇਆ, ਜਿਹਦਾ ਭਾਅ ਜਿਹੜਾ ਤੈਅ ਕੀਤਾ ਗਿਆ ਸੀ ਸਤੱਤਰ ਸੌ ਰੁਪਏ ਤੋਂ ਉੱਪਰ, ਤੇ ਵਿਕ ਰਿਹਾ ਪੰਤਾਲੀ ਸੌ ਛਿਆਲੀ ਸੌ ਰੁਪਏ ਪ੍ਰਤੀ ਕੁਇੰਟਲ।
ਜੀ
ਯਾਨੀ ਜੋ ਕੰਮ ਸਰਕਾਰ ਨੇ ਕਰਨਾ, ਹੁਣ ਸਰਕਾਰ ਕਿੱਥੇ ਹੈ? ਜਿਹੜਾ ਨਰਮੇ ਦੀ ਜਿਹੜੀ ਖਰੀਦ ਕਾਰਪੋਰੇਸ਼ਨ ਏਜੰਸੀ ਹੈ, ਪੰਜਾਬ 'ਚ ਉਹਦੀਆਂ ਕਈ ਮੰਡੀਆਂ ਹੈ, ਉਹਨਾਂ ਮੰਡੀਆਂ 'ਚ ਝੋਨੇ ਦਾ ਇਹ ਹਾਲਤ ਹੋਵੇ, ਉਹਨਾਂ ਮੰਡੀਆਂ 'ਚ ਨਰਮੇ ਦੀ ਇਹ ਹਾਲਤ ਹੋਵੇ, ਤਾਂ ਉੱਥੇ ਫਿਰ ਕਿਸਾਨ ਦੀ ਸਥਿਤੀ ਬਾਰੇ ਕੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ? ਯਾਨੀ ਕਿਸਾਨ ਦਾ ਨਰਮਾ ਵੀ ਰੁੜਦਾ ਨਜ਼ਰ ਆ ਰਿਹਾ, ਜਿਹੜਾ ਮੰਡੀਆਂ 'ਚ ਹੈ ਉਹਦਾ ਭਾਅ ਨਹੀਂ ਮਿਲ ਰਿਹਾ। ਦੇਖੋ, ਇੱਕ ਤਾਂ ਫਸਲ ਨਹੀਂ ਹੋਈ, ਜਿਹੜੀ ਫਸਲ ਆ ਗਈ ਉਹਦਾ ਭਾਅ ਨਹੀਂ ਮਿਲ ਰਿਹਾ। ਇਹ ਕਿਹੋ ਜਿਹੀ ਬਰਬਾਦੀ ਹੈ? ਤੇ ਪੰਜਾਬ ਸਰਕਾਰ ਆ, ਉਸ ਨੂੰ ਕੇਂਦਰ ਨਾਲ ਇਹ ਮਾਮਲਾ ਉਠਾਉਣਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ ਵੀ ਇਸ ਮਾਮਲੇ ਦਖਲ ਦੇਣਾ ਚਾਹੀਦਾ। ਇਸ ਤਰ੍ਹਾਂ ਪੰਜਾਬ ਤਾਂ ਬਰਬਾਦ ਹੋ ਜਾਏਗਾ ਜੀ।
ਜੀ ਹੂੰ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਗੱਲਬਾਤ ਦੇ ਵਿੱਚ ਯੋਗਦਾਨ ਜਿਹੜਾ ਪਾਇਆ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜੋ ਸਾਡੇ ਰਾਜਪਾਲ ਨੇ ਗਵਰਨਰ ਕਟਾਰੀਆ ਲਾਲ ਤੇ ਉਹਨਾਂ ਦੀ ਮੁਲਾਕਾਤ ਹੈ ਜਿਹੜੀ ਉਹ ਪੀਐਮ modi ਨਾਲ ਹੋਈ ਹੈ, ਮਿਲਣ ਲਈ ਪਹੁੰਚੇ ਸਨ, ਜਿੱਥੇ ਉਹਨਾਂ ਨੇ ਹੜ੍ਹ ਰਾਹਤ, ਸਰਹੱਦੀ ਸੁਰੱਖਿਆ, ਸਿੱਖਿਆ, ਨਸ਼ਾ, ਸਟਾਰਟਅਪ, ਖੇਡ ਨੀਤੀ ਤੇ ਗਿਫਟ ਸਿਟੀ ਮਾਡਲ ਤੇ ਚਰਚਾ ਜਿਹੜੀ ਉਹ ਕੀਤੀ ਹੈ। ਇਹਨਾਂ ਵਿਸ਼ਿਆਂ ਦੇ ਉੱਪਰ ਆਪਸੀ ਗੱਲਬਾਤ ਹੈ ਜਿਹੜੀ ਉਹ ਗਵਰਨਰ ਤੇ ਪੀਐਮ ਦੀ ਹੋਈ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਮੁਲਾਕਾਤ ਨਤੀਜੇ ਕਿਸ ਤਰ੍ਹਾਂ ਦੇ ਲੈ ਕੇ ਆਉਂਦੀ ਹੈ। ਉਧਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਅਗਵਾਈ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ akalidal ਦੀ ਵੀ ਮੀਟਿੰਗ ਸੀ। ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਤੇ ਹਲਕਾ ਇੰਚਾਰਜਾਂ ਨੂੰ ਬੁਲਾਇਆ ਗਿਆ ਸੀ, ਜਿਸ ਦੇ ਵਿੱਚ ਜੋ ਹੜ੍ਹਾਂ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ, ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਉਸ ਚੀਜ਼ ਦੀ ਸਮੀਖਿਆ ਹੋਈ ਤੇ ਉਸ ਨੂੰ ਅੱਗੇ ਵੀ ਇਸੇ ਤਰ੍ਹਾਂ ਕੰਟੀਨਿਊ ਰੱਖਣ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।